ਕਟਿੰਗ ਅਕ੍ਰੋਸ ਪਾਰਟੀ ਲਾਈਨਸ ਉਹਨਾਂ ਦਾ ਬਹੁਤ ਭਾਈਚਾਰਾ ਤੇ ਸਤਿਕਾਰ ਸੀ। ਵਿਸ਼ੇਸ਼ ਤੌਰ ਤੇ ਮੈਂ ਆਪਣੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ ਆਪਣੇ ਬਹੁਤ ਸਾਰੇ ਸੀਨੀਅਰ ਸਾਥੀ, ਜਿਹਦੇ ਵਿੱਚ ਕਾਂਗੜ ਸਾਹਿਬ ਸਾਡੇ ਫਾਰਮਰ ਮਿਨਿਸਟਰ ਸਾਹਿਬ ਸਰ ਗੁਰਪ੍ਰੀਤ ਸਿੰਘ ਨਾਲ ਨੇ, ਵਿਕਰਮ ਚੌਧਰੀ ਜੀ ਸਾਡੇ ਐਮਐਲਏ ਨਾਲ ਨੇ, ਮਦਨ ਲਾਲ ਜਲਾਲਪੁਰ ਸਾਹਿਬ ਸਾਡੇ ਐਕਸ ਐਮਐਲਏ ਸਾਹਿਬ ਨਾਲ ਨੇ, ਬਹੁਤ ਸਾਰੇ ਮੇਰੇ ਹੋਰ ਸਾਥੀ ਸਾਹਿਬ ਹਰਿੰਦਰਪਾਲ ਸਿੰਘ ਮਾਨ ਸਾਹਿਬ, ਸਰ ਸੁਰਿੰਦਰਪਾਲ ਸਿੰਘ ਸਿੱਬੀਆ ਜੀ ਐਕਸ ਐਮਐਲਏ ਸਾਹਿਬ, ਰਾਜਾ ਵੀਰ ਕਲਾਂ ਜੀ, ਹੋਰ ਵੀ ਸਾਡੇ ਬਹੁਤ ਸਾਰੇ ਸਾਥੀ ਲਾਲੀ ਜੀ, ਨਰਿੰਦਰ ਜੀ, ਸਾਰੇ ਇੱਥੇ ਆਏ ਨੇ ਆਪਣੇ ਇਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ। ਸੋ ਮੈਂ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਹੀ ਅਰਦਾਸ ਕਰਾਂਗਾ, ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ।
ਢੀਂਡਸਾ ਸਾਹਿਬ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਆ ਸਾਰਾ ਕੁਝ ਉਹੀ ਕਿਹਾ। ਕਟਿੰਗ ਅਕ੍ਰੋਸ ਪਾਰਟੀ ਲਾਈਨਸ ਉਹਨਾਂ ਦਾ ਬਹੁਤ ਭਾਈਚਾਰਾ ਤੇ ਸਤਿਕਾਰ ਸੀ। ਵਿਸ਼ੇਸ਼ ਤੌਰ ਤੇ ਮੈਂ ਆਪਣੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ ਆਪਣੇ ਬਹੁਤ ਸਾਰੇ ਸੀਨੀਅਰ ਸਾਥੀ, ਜਿਹਦੇ ਵਿੱਚ ਕਾਂਗੜ ਸਾਹਿਬ ਸਾਡੇ ਫਾਰਮਰ ਮਿਨਿਸਟਰ ਸਾਹਿਬ ਸਰ ਗੁਰਪ੍ਰੀਤ ਸਿੰਘ ਨਾਲ ਨੇ, ਵਿਕਰਮ ਚੌਧਰੀ ਜੀ ਸਾਡੇ ਐਮਐਲਏ ਨਾਲ ਨੇ, ਮਦਨ ਲਾਲ ਜਲਾਲਪੁਰ ਸਾਹਿਬ ਸਾਡੇ ਐਕਸ ਐਮਐਲਏ ਸਾਹਿਬ ਨਾਲ ਨੇ, ਬਹੁਤ ਸਾਰੇ ਮੇਰੇ ਹੋਰ ਸਾਥੀ ਸਾਹਿਬ ਹਰਿੰਦਰਪਾਲ ਸਿੰਘ ਮਾਨ ਸਾਹਿਬ, ਸਰ ਸੁਰਿੰਦਰਪਾਲ ਸਿੰਘ ਸਿੱਬੀਆ ਜੀ ਐਕਸ ਐਮਐਲਏ ਸਾਹਿਬ, ਰਾਜਾ ਵੀਰ ਕਲਾਂ ਜੀ, ਹੋਰ ਵੀ ਸਾਡੇ ਬਹੁਤ ਸਾਰੇ ਸਾਥੀ ਲਾਲੀ ਜੀ, ਨਰਿੰਦਰ ਜੀ, ਸਾਰੇ ਇੱਥੇ ਆਏ ਨੇ ਆਪਣੇ ਇਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ। ਸੋ ਮੈਂ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਹੀ ਅਰਦਾਸ ਕਰਾਂਗਾ, ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ।
ਢੀਂਡਸਾ ਸਾਹਿਬ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਆ ਸਾਰਾ ਕੁਝ ਉਹੀ ਕਿਹਾ। ਕਟਿੰਗ ਅਕ੍ਰੋਸ ਪਾਰਟੀ ਲਾਈਨਸ ਉਹਨਾਂ ਦਾ ਬਹੁਤ ਭਾਈਚਾਰਾ ਤੇ ਸਤਿਕਾਰ ਸੀ। ਵਿਸ਼ੇਸ਼ ਤੌਰ ਤੇ ਮੈਂ ਆਪਣੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ ਆਪਣੇ ਬਹੁਤ ਸਾਰੇ ਸੀਨੀਅਰ ਸਾਥੀ, ਜਿਹਦੇ ਵਿੱਚ ਕਾਂਗੜ ਸਾਹਿਬ ਸਾਡੇ ਫਾਰਮਰ ਮਿਨਿਸਟਰ ਸਾਹਿਬ ਸਰ ਗੁਰਪ੍ਰੀਤ ਸਿੰਘ ਨਾਲ ਨੇ, ਵਿਕਰਮ ਚੌਧਰੀ ਜੀ ਸਾਡੇ ਐਮਐਲਏ ਨਾਲ ਨੇ, ਮਦਨ ਲਾਲ ਜਲਾਲਪੁਰ ਸਾਹਿਬ ਸਾਡੇ ਐਕਸ ਐਮਐਲਏ ਸਾਹਿਬ ਨਾਲ ਨੇ, ਬਹੁਤ ਸਾਰੇ ਮੇਰੇ ਹੋਰ ਸਾਥੀ ਸਾਹਿਬ ਹਰਿੰਦਰਪਾਲ ਸਿੰਘ ਮਾਨ ਸਾਹਿਬ, ਸਰ ਸੁਰਿੰਦਰਪਾਲ ਸਿੰਘ ਸਿੱਬੀਆ ਜੀ ਐਕਸ ਐਮਐਲਏ ਸਾਹਿਬ, ਰਾਜਾ ਵੀਰ ਕਲਾਂ ਜੀ, ਹੋਰ ਵੀ ਸਾਡੇ ਬਹੁਤ ਸਾਰੇ ਸਾਥੀ ਲਾਲੀ ਜੀ, ਨਰਿੰਦਰ ਜੀ, ਸਾਰੇ ਇੱਥੇ ਆਏ ਨੇ ਆਪਣੇ ਇਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ। ਸੋ ਮੈਂ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਹੀ ਅਰਦਾਸ ਕਰਾਂਗਾ, ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ।
ਢੀਂਡਸਾ ਸਾਹਿਬ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਆ ਸਾਰਾ ਕੁਝ ਉਹੀ ਕਿਹਾ। ਕਟਿੰਗ ਅਕ੍ਰੋਸ ਪਾਰਟੀ ਲਾਈਨਸ ਉਹਨਾਂ ਦਾ ਬਹੁਤ ਭਾਈਚਾਰਾ ਤੇ ਸਤਿਕਾਰ ਸੀ। ਵਿਸ਼ੇਸ਼ ਤੌਰ ਤੇ ਮੈਂ ਆਪਣੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ ਆਪਣੇ ਬਹੁਤ ਸਾਰੇ ਸੀਨੀਅਰ ਸਾਥੀ, ਜਿਹਦੇ ਵਿੱਚ ਕਾਂਗੜ ਸਾਹਿਬ ਸਾਡੇ ਫਾਰਮਰ ਮਿਨਿਸਟਰ ਸਾਹਿਬ ਸਰ ਗੁਰਪ੍ਰੀਤ ਸਿੰਘ ਨਾਲ ਨੇ, ਵਿਕਰਮ ਚੌਧਰੀ ਜੀ ਸਾਡੇ ਐਮਐਲਏ ਨਾਲ ਨੇ, ਮਦਨ ਲਾਲ ਜਲਾਲਪੁਰ ਸਾਹਿਬ ਸਾਡੇ ਐਕਸ ਐਮਐਲਏ ਸਾਹਿਬ ਨਾਲ ਨੇ, ਬਹੁਤ ਸਾਰੇ ਮੇਰੇ ਹੋਰ ਸਾਥੀ ਸਾਹਿਬ ਹਰਿੰਦਰਪਾਲ ਸਿੰਘ।